हमने अब ये ठाना है, जीवों को बचाना है। हमने अब ये ठाना है, जीवों को बचाना है। एक, दो, तीन, चार, बंद करो।
ਬਹੁਤ ਬੜਾ ਪਸ਼ੂਆਂ ਤੇ ਤੇਰਾ ਬਹੁਤ ਵੱਡਾ। ਦੇਖੋ, ਮੈਂ ਨਾ ਅੱਜ ਪਿੰਡਾਂ 'ਚ ਪ੍ਰਚਾਰ ਤੇ ਸੀਗਾ, ਤਕਰੀਬਨ 30 ਕਿਲੋਮੀਟਰ ਦੂਰ ਸੀਗਾ, ਮੈਂ ਉੱਧਰੋਂ ਆ ਰਿਹਾ। ਲੇਕਿਨ ਇਸ ਕਰਕੇ ਆਇਆ ਵੀ ਨਵੀਨ ਗਰੋਵਰ ਜੀ ਦਾ ਵਾਇਸ ਫਾਰ ਵਾਇਸਲੈਸ, ਇਹ ਸੰਸਥਾ ਦਾ ਐਡਾ ਵੱਡਾ ਯੋਗਦਾਨ ਹੈ ਉਹਨਾਂ ਮੂਕ ਪ੍ਰਾਣੀਆਂ ਦੇ ਲਈ, ਜਿਹੜੇ ਗੱਲ ਸਾਨੂੰ ਜ਼ੁਬਾਨ ਨਾਲ ਆਪਣਾ ਦੁੱਖ ਨਹੀਂ ਦੱਸ ਸਕਦੇ। ਸੋ ਇਹਦੇ ਜਿੰਨੇ ਵੀ ਸਾਥੀ ਹੈ, ਇਹਨਾਂ ਦੀ ਜਿਹੜੀ ਟੀਮ ਹੈ, ਮੈਂ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਕਿਉਂ ਇਹ ਦੇਖੋ, ਕਿਸੇ ਕੰਮ ਦੇ ਵਿੱਚ ਕੋਈ ਯੋਗਦਾਨ ਪਾ ਦੇਣਾ, ਕੋਈ ਪੈਸੇ ਨਾਲ, ਲੇਕਿਨ ਫਿਜ਼ੀਕਲੀ ਆਪਣਾ ਸੁੱਖ ਦੁੱਖ ਛੱਡ ਕੇ ਉਹਨਾਂ ਨਿਰਦੋਸ਼ ਪ੍ਰਾਣੀਆਂ ਦੇ ਨਾਲ, ਜਿਹੜੇ ਗੱਲ ਨਹੀਂ ਕਰ ਸਕਦੇ, ਉਹਨਾਂ ਲਈ ਸੇਵਾ ਕਰਨੀ ਬਹੁਤ ਵੱਡੀ ਗੱਲ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਦੀ ਇਹ ਸੰਸਥਾ ਬਣੀ ਹੈ, ਮੈਂ ਇਹਨੂੰ ਇੰਨੀ ਵਾਰੀ ਫੋਨ ਕੀਤਾ। ਇੱਕ ਘੋੜਾ ਪਿਆ ਸੀ, ਜਿਹਦਾ ਪੈਰ ਬਿਲਕੁਲ ਖਤਮ ਸੀਗਾ। ਮੈਨੂੰ ਕਿਸੇ ਦਾ ਇਲਾਕੇ 'ਚ ਫੋਨ ਆਇਆ, ਮੈਂ ਉਹਦਾ ਨੰਬਰ ਭੇਜਿਆ। ਰਾਤ ਨੂੰ ਜਾ ਕੇ ਉਹ ਘੋੜਾ ਤੁਰ ਨਹੀਂ ਸਕਦਾ, ਉਹਦੇ ਖਤਮ ਸੀਗਾ, ਉਹਨੂੰ ਕੀੜੀਆਂ ਕੂੜੀਆਂ ਨੇ ਖਾ ਜਾਣਾ ਸੀ, ਚੱਕ ਕੇ ਲਿਜਾਏ। ਥੋੜੇ ਦਿਨ ਪਹਿਲਾਂ ਹੁਣ ਅਸੀਂ ਪ੍ਰਚਾਰ ਸੀਗੇ, ਉੱਥੇ ਕੋਈ ਬੌਲਦ ਸੀਗਾ, ਉਹਨੇ ਪਿੰਡ ਨੂੰ ਦੁਖੀ ਕੀਤਾ ਆ। ਸੋ ਇਦਾਂ ਕਿੰਨੇ ਕੁ ਪ੍ਰਾਣੀ ਉੱਥੇ ਅਸੀਂ ਜਦੋਂ ਜਾਈਦਾ ਤੇ ਜਾ ਕੇ ਦਇਆ ਵੀ ਆਂਦੀ ਹੈ, ਲੇਕਿਨ ਹੁਣ ਦਇਆ ਨੂੰ ਕਰਨ ਲਈ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਸੋ ਇਹ ਜਿਹੜੀ ਟੀਮ ਨੂੰ, ਵਾਇਸ ਫਾਰ ਵਾਇਸਲੈਸ ਦੀ ਟੀਮ ਜਿਹੜੀ ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਕੰਮ ਕਰ ਰਹੀ ਹੈ, ਮੈਂ ਇਹਨਾਂ ਸਾਰੇ ਨੌਜਵਾਨ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੂੰ ਜੈ ਹਿੰਦ ਕਰਦਾ, ਨਮਸਕਾਰ ਕਰਦਾ।
ਇੱਕ ਸਵਾਲ ਮੈਂ ਸਰ ਇਹਨਾਂ ਨਾਲ ਵੀ ਕੀਤਾ ਸੀਗਾ, ਤੁਸੀਂ ਵੀ ਅੱਜ ਇੱਥੇ ਮੌਜੂਦ ਹੈਗੇ, ਤੁਹਾਡੇ ਨਾਲ ਵੀ ਕਰਨ ਲੱਗਾ ਆ। ਜਿਸ ਤਰ੍ਹਾਂ ਇਹ ਬਹੁਤ ਔਖੇ ਔਖੇ ਰੈਸਕਿਊ ਜਿਹੜੇ ਕਰਦੇ ਆ, ਇਹਨਾਂ ਨੂੰ ਕਾਫੀ ਜਗ੍ਹਾ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਇਹਨਾਂ ਦੇ ਹਮਲੇ ਵੀ ਹੋ ਸਕਦੇ ਆ, ਉਹਦੀ ਸੁਰੱਖਿਆ ਵਾਸਤੇ ਆਪਾਂ ਕੁਝ ਇਹਨਾਂ ਦਾ ਕਰ ਸਕਦੇ ਹਾਂ, ਉਹਦੇ ਬਾਰੇ ਦੱਸੋ।
ਅਗਰ ਇਹਨਾਂ ਨੂੰ ਕੋਈ ਇਦਾਂ ਦੀ ਦਿੱਕਤ ਆਉਣ ਦਾ ਚਾਂਸ ਹੈ ਤੇ ਮੈਂ ਐਸਐਚਓ ਸਾਹਿਬਾਨ ਨੂੰ ਸਾਰਿਆਂ ਨੂੰ ਔਰ ਖਾਸ ਤੌਰ ਤੇ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਲਿਖ ਕੇ ਦਵਾਂਗਾ ਕਿ ਅਗਰ ਇਦਾਂ ਦੀ ਕਿਤੇ ਪ੍ਰੋਟੈਕਸ਼ਨ ਦੀ ਲੋੜ ਹੈ, ਕਿਤੇ ਪੁਲਿਸ ਨਾਲ ਜਾਣ ਦੀ ਲੋੜ ਹੈ, ਉੱਥੇ ਜਾਏ।
ਸਾਡੀ ਅੱਜ ਸਫਲਤਾਪੂਰਵਕ ਚੌਥੀ ਰੈਲੀ ਹੈਗੀ ਹੈ, ਜਿਸ ਦਾ ਵਿਸ਼ੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਆਪਾਂ ਇਹ ਵੀਡੀਓਜ਼ ਵਗੈਰਾ ਦੇਖੀ ਦੀਆਂ ਸੀਗੀਆਂ, ਬਹੁਤ ਮਨ ਪਰੇਸ਼ਾਨ ਹੁੰਦਾ ਸੀਗਾ, ਜਿਹਦੇ ਲਈ ਆਪਾਂ ਨੂੰ ਹਰ ਰੋਜ਼ ਲੜਨਾ ਪੈਂਦਾ ਸੀ। ਕਈ ਪਰਚੇ ਵੀ ਕਰਵਾਏ ਆਪਾਂ ਹੁਸ਼ਿਆਰਪੁਰ ਦੇ ਵਿੱਚ, ਜਿਹੜੇ ਬਿਨਾਂ ਵਜ੍ਹਾ ਇਹਨਾਂ ਨੂੰ ਮਾਰ ਦਿੱਤਾ ਜਾਂ ਫਿਰ ਇਹਨਾਂ ਨੂੰ ਡਿਸਲੋਕੇਟ ਕਰਤਾ। ਛੋਟੇ ਬੱਚਿਆਂ ਨੂੰ ਬਰਸਾਤਾਂ ਦੇ ਵਿੱਚ ਕਿਸੇ ਦੂਸਰੀ ਜਗ੍ਹਾ ਤੇ ਛੱਡਿਆ ਜਾਂਦਾ, ਚੋਅ ਦੇ ਵਿੱਚ ਬੋਰੀਆਂ ਦੇ ਵਿੱਚ ਛੱਡ ਕੇ ਉਹਨਾਂ ਨੂੰ ਬੋਰੀਆਂ ਨੂੰ ਵੀ ਨਹੀਂ ਖੋਲ੍ਹਿਆ ਗਿਆ, ਜਿਸ ਵਜ੍ਹਾ ਦੇ ਕਰਕੇ ਆਪਾਂ ਇਹ ਪ੍ਰਣ ਕੀਤਾ ਸੀ ਕਿ ਆਪਾਂ ਹਰ ਸਾਲ ਇੱਕ ਰੈਲੀ ਕੱਢਣੀ ਹੈ ਤਾਂ ਕਿ ਸਾਨੂੰ ਹੱਥੋਂ ਹੱਥੀਂ ਆ ਕੇ ਜਾ ਕੇ ਲੜਨਾ ਨਾ ਪਵੇ, ਕਿਉਂਕਿ ਪਹਿਲਾਂ ਸਾਨੂੰ ਇਦਾਂ ਹੀ ਕਰਨਾ ਪਿਆ। ਜਦੋਂ ਆਪਾਂ ਲੋਕਾਂ ਨੂੰ ਸਮਝਾਉਣ ਜਾਂਦੇ ਸੀ ਤਾਂ ਉਹ ਸਾਨੂੰ ਆਪ ਹੱਥੀਂ ਪੈ ਜਾਂਦੇ ਸੀਗੇ, ਜਿਸ ਵਜ੍ਹਾ ਦੇ ਕਰਕੇ ਆਪਾਂ ਇਹ ਸੋਚਿਆ ਕਿ ਆਪਾਂ ਇੱਕ ਰੈਲੀ ਕੱਢੀਏ ਤਾਂ ਕਿ ਇਹ ਚੇਤਾਵਨੀ ਰੈਲੀ ਹੋਵੇ। ਜੇ ਕੋਈ ਸਮਝ ਜਾਂਦਾ ਤਾਂ ਚੇਤਨਾ ਹੈ, ਜੇ ਨਹੀਂ ਸਮਝਦਾ ਤਾਂ ਚੇਤਾਵਨੀ ਹੈ, ਨਹੀਂ ਤਾਂ ਇੱਕ ਵੱਡਾ ਜਿਹੜਾ ਸੰਗਠਨ ਪਿੱਛੇ ਖੜਾ ਹੈ ਇਹਨਾਂ ਦੇ ਰਾਈਟਸ ਦੇ ਲਈ, ਜੋ ਵੀ ਇਹਨਾਂ ਦੇ ਲਈ ਆਪਣੀ ਕਾਨੂੰਨੀ ਹੈਗੀ ਆ ਸਜ਼ਾ, ਬਣਦੀ ਕਾਰਵਾਈ, ਉਹ ਕਰਵਾਉਣੀ ਹੈ। ਤੋ ਇੱਦਾਂ ਦੀ ਆਪਾਂ ਕਾਰਵਾਈ ਆਪਾਂ ਬਹੁਤ ਸਾਰੇ ਆਪਣੇ ਏਰੀਏ ਦੇ ਵਿੱਚ ਹੁਸ਼ਿਆਰਪੁਰ ਤੋਂ ਕਰਵਾ ਵੀ ਚੁੱਕੇ ਹਾਂ।
ਮੈਂ ਇੱਕ ਹੋਰ ਨਾਲ ਚੀਜ਼ ਕਹਿਣਾ ਚਾਹੁੰਦਾ ਹਾਂ, ਕਈ ਜਗ੍ਹਾ ਤੇ ਇਹਨਾਂ ਦਾ ਬਿਨਾਂ ਮਤਲਬ ਤੋਂ ਇਸ਼ੂ ਬਣਾਇਆ ਜਾਂਦਾ ਹੈ ਕਿ ਇਹ ਭੌਂਕਦੇ ਆ। ਉਹਨੇ ਬੋਲ ਤਾਂ ਸਕਦੇ ਹੀ ਨਹੀਂ ਆ, ਇਹ ਕਾਮਨ ਸੈਂਸ ਆ, ਇਹਨਾਂ ਨੇ ਬੋਲਣਾ ਤਾਂ ਹੈ ਹੀ ਨਹੀਂ ਹੈ। ਸਰਦੀ ਦੇ ਵਿੱਚ ਭੌਂਕ ਕੇ ਕਹਿੰਦੇ ਪਏ ਆ ਕਿ ਸਾਡੀ ਰਜਾਈ ਨਾ ਸੁੱਟੋ, ਸਾਡੀ ਰਜਾਈ ਤੇ ਪਾਣੀ ਨਾ ਸੁੱਟੋ। ਇਹ ਹਰ ਵਾਰਡ ਦੇ ਵਿੱਚ ਹਰ ਜਗ੍ਹਾ ਤੇ ਸਾਨੂੰ ਦੇਖਣ ਨੂੰ ਮਿਲਦਾ। ਫਿਰ ਉੱਥੋਂ ਹੀ ਸਾਨੂੰ ਕੰਪਲੇਂਟ ਆਉਂਦੀ ਹੈ ਕਿ ਇਹ ਵੱਢਦਾ ਆ। ਵੱਢਣਾ ਹੋਰ ਚੀਜ਼ ਆ, ਭੌਂਕਣਾ ਹੋਰ ਚੀਜ਼ ਆ। ਭੌਂਕਣ ਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਨੂੰ ਪਰੇਸ਼ਾਨ ਕਰਦਾ ਪਿਆ ਆ। ਆਪਾਂ ਵੀ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਮੁਹੱਲੇ 'ਚ ਜਿਹੜੇ ਹੈਗੇ ਆ ਸ਼ਰਾਰਤੀ ਅਨਸਰ ਆ, ਜਿਹੜੇ ਮੁਹੱਲੇ 'ਚ ਪਰੇਸ਼ਾਨ ਕਰਦੇ ਆ, ਹਰੇਕ ਗਲੀ ਦੇ ਵਿੱਚ, ਹਨਾ, ਨਸ਼ਾ ਕਰਦੇ, ਨਸ਼ਾ ਵੇਚਦੇ, ਜਿਸ ਵਜ੍ਹਾ ਦੇ ਕਰਕੇ ਮਾਹੌਲ ਖਰਾਬ ਹੁੰਦਾ। ਕਿ ਉਹਨਾਂ ਤੇ ਸਾਡਾ ਕੁਝ ਹੁੰਦਾ ਅੱਜ ਤੱਕ? ਉਹਨਾਂ ਨੂੰ ਅੱਜ ਤੱਕ ਕੁਝ ਕਿਹਾ? ਡਰ ਲੱਗਦਾ ਕਿ ਉਹ ਬੰਦਾ ਪੈ ਜਾਣਾ, ਇਹਦੇ ਪਿੱਛੇ ਕਿਸੇ ਨੇ ਆਣਾ ਨਹੀਂ। ਇਸ ਕਰਕੇ ਆਪਾਂ ਡਰਦੇ ਨਹੀਂ ਆ, ਬੇਧੜਕ ਉਹਨਾਂ ਨੂੰ ਡੰਡਾ ਮਾਰ ਦੇਣਾ, ਉਹਨਾਂ ਦਾ ਲੱਕ ਤੋੜ ਦੇਣਾ, ਉਹਨਾਂ ਦੀ ਲੱਤ ਤੋੜ ਦੇਣੀ। ਪਰ ਮੇਰੀ ਜਿਹੜੀ ਪੂਰੀ ਟੀਮ ਵੱਲੋਂ ਚੇਤਾਵਨੀ ਆ, ਆਪਾਂ ਗਲਤ ਕੰਮ ਨਹੀਂ ਹੋਣ ਦੇਣਾ। ਜੇ ਕੋਈ ਵੱਢਦਾ ਆ ਕੁੱਤਾ, ਜੇ ਵੱਢਦਾ ਆ, ਮੈਂ ਹੁਸ਼ਿਆਰਪੁਰ ਦਾ ਪੂਰਾ ਆਪਣੇ ਇਸ ਵੇਲੇ ਮੀਡੀਆ ਚੈਨਲ ਚੱਲਦਾ ਪਿਆ, ਹੁਸ਼ਿਆਰਪੁਰ ਦੇ ਹਰ ਵਾਰਡ ਦੇ ਐਮਸੀ ਨੇ ਮੈਨੂੰ ਫੋਨ ਕੀਤਾ ਕਿ ਸਾਡੇ ਵਾਰਡ 'ਚ ਕੋਈ ਡੋਗ ਹਲਕ ਗਿਆ ਆ ਜਾਂ ਵੱਢਦਾ ਆ। ਆਪਾਂ ਪੁਸ਼ਟੀ ਕਰਨ ਤੋਂ ਬਾਅਦ ਆਪਣੇ ਸ਼ੈਲਟਰ ਲਿਆਂਦਾ, ਉਹਨੂੰ ਕਿਤੇ ਬਾਹਰ ਨਹੀਂ ਛੱਡ ਕੇ ਆਂਦਾ ਤੇ ਉਹਨੂੰ ਜਿੱਦਾਂ ਕਿ ਆਪਣੇ ਕੋਲ ਰੱਖਿਆ, ਆਪਾਂ ਖਤਰਾ ਆਪਣੇ ਕੋਲ ਰੱਖਿਆ, ਰੈਬੀਸ ਵਾਲਾ ਡੋਗ ਹਲਕਿਆ ਹੋਇਆ, ਜਿਹਨੂੰ ਸਮਾਜ ਨੂੰ ਜਿੱਥੋਂ ਖਤਰਾ ਆ, ਆਪਣੇ ਕੋਲ ਰੱਖਿਆ ਤਾਂ ਕਿ ਉਹ ਤੋਂ ਕਿਸੇ ਨੂੰ ਨੁਕਸਾਨ ਨਾ ਹੋਵੇ। ਜੇ ਕਿਸੇ ਨੂੰ ਇਦਾਂ ਦਾ ਲੱਗਦਾ ਆ ਕੋਈ ਵੱਢਦਾ ਆ ਜਾਂ ਹਲਕਿਆ ਆ, ਉਹ 9872175646 ਤੇ ਦੱਸੇ, ਮੇਰਾ ਮੋਬਾਈਲ ਨੰਬਰ ਆ। ਤੇ ਜੇ ਕੋਈ ਐਦਾਂ ਬਿਨਾਂ ਮਤਲਬ ਤੋਂ ਪਰੇਸ਼ਾਨ ਕਰਦਾ ਆ, ਉਹਦੇ ਲਈ ਫਿਰ ਆਪਾਂ ਦੱਸਾਂਗੇ। ਤੇ ਅੱਜ ਸਾਡੇ ਨਾਲ ਖੜੇ ਆ ਐਡਵੋਕੇਟ ਸੰਦੀਪ ਜੀ ਤੇ ਸਾਡੇ ਵੱਡੇ ਭਾਈ ਸਾਹਿਬ ਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਟਾਈਮ ਕੱਢਿਆ। ਤੇ ਸਾਡੇ ਜਿਹੜੇ ਲੀਗਲ ਐਡਵਾਈਜ਼ਰ ਆ, ਜਿਨ੍ਹਾਂ ਨੇ ਸਾਨੂੰ ਜੇ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਫਿਊਚਰ ਦੇ ਵਿੱਚ, ਆਪਾਂ ਇਹ ਕੇਸ ਲੈ ਕੇ ਜਾਂਦੇ ਆ ਅਦਾਲਤ 'ਚ ਤੇ ਸਾਡਾ ਉਹ ਫ੍ਰੀ ਕੇਸ ਇਹ ਲੜਦੇ ਆ। ਬਹੁਤ ਬਹੁਤ ਧੰਨਵਾਦ ਆ ਭਾਈ ਦਾ।
ਕੀ ਤੁਹਾਨੂੰ ਲੱਗਦਾ ਨਹੀਂ ਕਿ ਜਿੱਦਾਂ ਵੌਇਸਲੈਸ ਸੈਕਿੰਡ ਇਨ ਹੋਮ ਜਿਹੜੇ ਰੈਸਕਿਊ ਕਰਦੀ ਆ, ਕਈ ਜਗ੍ਹਾ ਤੁਹਾਨੂੰ ਖਤਰਿਆਂ ਦਾ ਸਾਹਮਣਾ ਕਰਨਾ ਪੈਂਦਾ, ਕਿ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਸਿਕਿਉਰਿਟੀ ਦੀ ਲੋੜ ਆ?
ਜੀ। ਸਿਕਿਉਰਿਟੀ ਤਾਂ ਪ੍ਰਮਾਤਮਾ ਦੀ ਬਖਸ਼ੀ ਹੋਈ ਆ, ਪੂੰਛ ਵਾਲੇ ਮਹਾਰਾਜ ਉਹ ਹਮੇਸ਼ਾ ਨਾਲ ਰਹਿੰਦੇ ਆ। ਵੈਸੇ ਹੈ ਕਿਉਂਕਿ ਆਪਾਂ ਜਿੱਦਾਂ ਦੇ ਪੰਗੇ ਲੈਂਦੇ ਆ, ਜਿੱਦਾਂ ਲੋਕਾਂ ਦੀਆਂ ਗੱਡੀਆਂ ਫੜਦੇ ਆ, ਉਹਨਾਂ ਲੋਕਾਂ ਦੀਆਂ ਅੱਖਾਂ 'ਚ ਵੀ ਰੜਕਦੇ ਆਪਾਂ, ਤੇ ਉਹ ਲੋਕ ਕਦੀ ਨਾ ਕਦੀ ਮੌਕਾ ਮਿਲਣ ਤੇ ਹਮਲਾ ਕਰ ਸਕਦੇ ਆ। ਤੇ ਬਾਕੀ ਜੇ ਸਰਕਾਰ ਦੇ ਦਿੰਦੀ ਆ ਸਿਕਿਉਰਿਟੀ ਤਾਂ ਬਹੁਤ ਵਧੀਆ ਆ, ਮਿਲ ਸਕਦੀ ਆ ਤਾਂ, ਕਿਉਂਕਿ ਆਪਾਂ ਅੱਗੇ ਵੀ ਫਿਊਚਰ 'ਚ ਜਦ ਤੱਕ ਜਿੰਦਾ ਆ, ਜਦ ਤੱਕ ਜਿੰਦਾ ਆ, ਇੱਦਾਂ ਹੀ ਲੜਨਾ।
ਹਟਣਾ ਨਹੀਂ, ਟਲਣਾ ਨਹੀਂ। ਜੇ ਕੋਈ ਨਹੀਂ ਹਟਦਾ, ਜਿੱਦਾਂ ਵੀ ਉਹ ਸਮਝਦਾ ਉੱਦਾਂ ਸਮਝਾਵਾਂਗੇ। ਸਿਕਿਉਰਿਟੀ ਮਿਲੇ ਚਾਹੇ ਨਾ ਮਿਲੇ, ਜੀਵਨ ਮਿਲੇ ਚਾਹੇ ਨਾ ਮਿਲੇ, ਉਹ ਇਹਨਾਂ ਨੂੰ ਜਿਹੜੇ ਹੈਗੇ ਆ ਬੇਜੁਬਾਨ, ਇਹਨਾਂ ਨੂੰ ਆਪਣਾ ਸਮਰਪਿਤ।
ਰੈਲੀ ਦਾ ਰੂਟ ਕੀ ਹੈ?
ਰੈਲੀ ਆਪਾਂ ਨਿਕਾਲ ਰਹੇ ਹਾਂ ਸ਼ਿਮਲਾ ਪਹਾੜੀ ਤੋਂ ਤਾਰਘਰ, ਘੰਟਾ ਘਰ, ਕੋਤਵਾਲੀ ਬਾਜ਼ਾਰ, ਕਮੇਟੀ ਬਾਜ਼ਾਰ, ਬਹਾਦਰਪੁਰ ਚੌਂਕ ਤੋਂ ਸ਼ਿਮਲਾ ਪਹਾੜੀ ਫਿਰ ਵਾਪਸ।
ਕੀ ਨਾਮ ਹੈ ਆਪਣਾ?
ਸੰਦੀਪ ਰਾਜਪੂਤ।
ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਵਾਇਸਲੈਸ ਸੈਕੰਡ ਹੋਮ ਦੀ ਰੈਲੀ ਹੈ?
ਵਾਇਸਲੈਸ ਸੈਕਿੰਡ ਇਨਿੰਗ ਹੋਮ ਦੀ ਰੈਲੀ ਜੋ ਵਾਇਸਲੈਸ ਦੇ ਲਈ ਹੈ, ਬੜੇ ਹੀ ਸ਼ਲਾਘਾ ਵਧਾਈ ਦੇ ਪਾਤਰ ਹਨ ਇਹ ਸਾਰੇ। ਤਾਂ ਮੈਂ ਇਹਨਾਂ ਨੂੰ pro bono as a free legal assistance ਲਈ ਆਲ ਓਵਰ ਡਿਸਟ੍ਰਿਕਟ Hoshiarpur ਵਾਸਤੇ ਮੈਂ ਕਹਿ ਦਿੱਤਾ ਹੈ ਤੇ ਸਾਡੀ ਜੋ ਟੀਮ ਹੈ ਪੂਰੀ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਸਾਥ ਦੇਗੀ, ਤਨ ਮਨ ਧਨ ਦੇ ਨਾਲ ਇਹਨਾਂ ਦੇ ਸਾਥ ਦੇਗੀ।
ਜੀ, ਅਸੀਂ ਵਾਇਸਲੈਸ ਸੈਕਿੰਡ ਇਨਿੰਗ ਹੋਮ ਤੋਂ ਬੋਲ ਰਹੇ ਹਾਂ। ਜਿਹੜੇ ਲੋਕ ਫੀਡਰਸ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ, ਕਿਉਂਕਿ ਅਸੀਂ ਡੇਲੀ ਫੀਡਿੰਗ ਕਰਨ ਜਾਈਦਾ ਹੈ ਰੋਡ ਤੇ, ਲੋਕੀ ਸਾਨੂੰ ਫੀਡਿੰਗ ਲਈ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ। ਇੱਥੇ ਬੱਚਿਆਂ ਨੂੰ ਖਾਣਾ ਨਹੀਂ ਪਾਣਾ, ਬੱਚੇ ਗੰਦ ਪਾਉਂਦੇ ਹੈ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ। ਸਾਨੂੰ ਇਹੀ ਅਪੀਲ ਕਰਦੇ ਅਸੀਂ ਲੋਕਾਂ ਕੋ ਕਿ ਪਲੀਜ਼ ਸਾਨੂੰ ਨਾ ਪਰੇਸ਼ਾਨ ਕੀਤਾ ਜਾਏ, ਕਿਉਂਕਿ ਤੁਸੀਂ ਇਹਨਾਂ ਨੂੰ ਖੁਦ ਤਾਂ ਪਾ ਨਹੀਂ ਸਕਦੇ, ਸਾਨੂੰ ਤਾਂ ਪਾਣ ਤੋਂ ਨਾ ਰੋਕੋ ਨਾ ਕਮ ਸੇ ਕਮ। ਇਹ ਰਖਵਾਲੀ ਹੀ ਕਰਦੇ ਆ, ਕਿਸੇ ਨੂੰ ਕੁਝ ਨਹੀਂ ਕਹਿੰਦੇ। ਜੇ ਤੁਸੀਂ ਇਹਨਾਂ ਨੂੰ ਪਿਆਰ ਕਰੋਗੇ ਤੇ ਤੁਹਾਨੂੰ ਪਿਆਰ ਕਰੂਗੇ। ਔਰ ਆਪਣੇ ਬੱਚਿਆਂ ਨੂੰ ਇਹਨਾਂ ਨਾਲ ਫਰੈਂਡਲੀ ਕਰੋ, ਇਹ ਬਹੁਤ ਜ਼ਿਆਦਾ ਪਿਆਰ ਕਰਦੇ ਆ ਬੱਚਿਆਂ ਨੂੰ।
ਸਾਹਨੀ।
ਅੱਜ ਆਪਾਂ ਵਾਇਸਲੈਸ ਸੈਕਿੰਡ ਇਨਿੰਗ ਹੋਮ ਦੀ ਰੈਲੀ 'ਚ ਸ਼ਿਰਕਤ ਕੀਤੀ ਆ, ਥੋੜਾ ਦੱਸੋ ਆਪਣੇ ਬਾਰੇ, ਥੋੜਾ ਜਿਹਾ ਇਹਨਾਂ ਬਾਰੇ।
ਸਰ, ਮੈਂ ਬੜੇ ਟਾਈਮ ਤੋਂ ਇਹਨਾਂ ਤੋਂ ਜੁੜਿਆ ਹੋਇਆ। ਚਲੋ, ਆਪਣੇ ਬਾਰੇ ਤੇ ਇਹਨਾਂ ਬਾਰੇ ਗੱਲ ਕੀ ਕਰਨੀ, ਜਿਹੜੀ ਮੇਨ ਅਸੀਂ ਗੱਲ ਕਰਨ ਆਏ, ਕੁੱਤਿਆਂ ਬਾਰੇ ਕਰਨ ਆਏ ਤੇ ਜਿਹੜੇ ਵੀ ਵੌਇਸਲੈਸ ਹੈ ਉਹਨਾਂ ਬਾਰੇ ਅਸੀਂ ਗੱਲ ਕਰਨ ਆਏ ਆ। ਠੀਕ ਹੈ, ਅਸੀਂ ਵੀ ਬੜੇ ਟਾਈਮ ਤੋਂ ਸਾਡੀ ਵੀ ਸੇਵਾ ਲੱਗੀ ਹੋਈ ਹੈ ਕਿ ਅਸੀਂ ਡੌਗੀਜ਼ ਨੂੰ ਫੀਡ ਕਰੀਏ। ਸਾਡੀ ਔਕਾਤ ਨਹੀਂ ਹੈ, ਬਟ ਫਿਰ ਵੀ ਵੀ ਟਰਾਈ ਕਿ ਅਸੀਂ ਸਾਰਿਆਂ ਦੀ ਹੈਲਪ ਕਰ ਸਕੀਏ। ਸਾਡੀ ਸਾਰੀ ਟੀਮ ਸਾਡੇ ਨਾਲ ਖੜੀ ਹੈ, ਨਵਜੋਤ ਜੀ ਨੇ, ਸ਼ਿਫਾਲੀ ਜੀ ਨੇ, ਨਵੀਨ ਭਾਜੀ ਨੇ ਤੇ ਬਾਕੀ ਵੀ ਸਾਰੇ ਨੇ। ਠੀਕ ਹੈ, ਇਹ ਬੜੀ ਦੁਖਦ ਗੱਲ ਹੈ ਕਿ ਜਿੱਦਾਂ ਅਸੀਂ ਜਾਂਦੇ ਹਾਂ, ਕਈ ਲੋਕਾਂ ਨੂੰ ਬੜੀ ਚਿੜ ਮੱਚਦੀ ਹੈ ਕਿ ਸਾਨੂੰ ਚੀਜ਼ਾਂ ਮਿਲਦੀਆਂ ਨਹੀਂ, ਇਹਨਾਂ ਨੂੰ ਮਿਲ ਜਾਂਦੀ ਹੈ। ਹਿਊਮਨ ਨੇਚਰ ਹੋ ਜਾਂਦੀ ਹੈ ਚੀਜ਼। ਕਈ ਵਾਰੀ ਧਮਕੀ ਦਿੰਦੇ, ਅਸੀਂ ਮਾਰ ਦਿਆਂਗੇ, ਅਸੀਂ ਕੱਟ ਦਿਆਂਗੇ। ਅਸੀਂ ਇੱਕ ਦਿਨ ਗਏ, ਰੋਟੀ ਪਾਣ ਗਏ, ਡੌਗ ਵਾਜ਼ ਸੋ ਬਿਊਟੀਫੁਲ, ਅਸੀਂ ਦੱਸ ਨਹੀਂ ਸਕਦੇ। ਬੰਦਾ ਉਹਨੂੰ ਮਾਰਨ ਆਇਆ, ਮੈਂ ਉਹਦੇ ਵੱਲ ਭੱਜਿਆ ਉਹਨੂੰ ਫੜਨ, ਉਹ ਇੱਕਦਮ ਭੱਜ ਗਿਆ। ਅਗਲੇ ਦਿਨ ਉਹਨੇ ਚਿਕਨ ਸੂਪ 'ਚ ਪਾ ਕੇ ਉਹਨੂੰ ਜ਼ਹਿਰ ਦੇ ਦਿੱਤਾ, ਪੂਰੇ ਏਰੀਆ ਦੇ ਕੁੱਤੇ ਖਤਮ ਹੋ ਗਏ। ਤੇ ਇਹਨਾਂ ਲਈ ਕੋਈ ਐਕਟ ਬਣਨਾ ਚਾਹੀਦਾ। ਸਾਡਾ ਦਿਲ ਤਾਂ ਕਰੇ ਕਿ ਇਹਦਾ ਕਾਨੂੰਨ ਨਾ ਹੋਵੇ ਕਿ ਅਸੀਂ ਇੱਦਾਂ ਦੇ ਬੰਦਿਆਂ ਨੂੰ ਅਸੀਂ ਆਪ ਸਜ਼ਾ ਦੇ ਸਕੀਏ, ਪਰ ਇੱਦਾਂ ਦੇ ਕਾਨੂੰਨ ਹੈਗੇ, ਅਸੀਂ ਕੁਝ ਕਰ ਨਹੀਂ ਸਕਦੇ। ਤੇ ਪਲੀਜ਼ ਜਿਹੜੇ ਵੀ ਬੰਦੇ ਵੀਡੀਓ ਦੇਖ ਰਹੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। एंड प्लीज प्लीज, हम तो बोल लेते हैं, डॉगीज बोल नहीं पाते हैं, या कोई भी और वॉइसलेस होता है वो बोल नहीं पाता है। सो प्लीज हमारी सपोर्ट जरूर करो। Thank you so much.
ਅੱਜ ਬਹੁਤ ਵਧੀਆ ਲੱਗ ਰਿਹਾ, ਮੌਕਾ ਮਿਲਿਆ ਹੈ ਬੇਜ਼ੁਬਾਨਾਂ ਲਈ ਖੜੇ ਹੋਣ ਦਾ, ਸਟੈਂਡ ਲੈਣ ਦਾ, ਵਾਇਸ ਫਾਰ ਵਾਇਸਲੈਸ, ਬੇਜ਼ੁਬਾਨਾਂ ਲਈ ਖੜੇ ਹੋਣ ਦਾ। ਅਸੀਂ ਕਈ ਵਾਰੀ ਨਾ ਜਾਣੇ ਦੇ ਵਿੱਚ ਵੀ ਲਿਫਾਫੇ ਦੇ ਵਿੱਚ ਕਚਰਾ ਪਾਉਂਦੇ ਆ ਤੇ ਇੱਦਾਂ ਹੀ ਸਿੱਟ ਦਿੰਦੇ ਆ, ਉਹ ਬੇਜ਼ੁਬਾਨ ਖਾਂਦੇ ਆ ਤੇ ਕਿਤੇ ਨਾ ਕਿਤੇ ਉਹਨਾਂ ਦੀ ਮੌਤ ਦੇ ਵਿੱਚ ਅਸੀਂ ਵੀ ਹੱਕਦਾਰ ਆ। ਆਓ ਸਾਰੇ ਮਿਲ ਕੇ ਪ੍ਰਣ ਕਰੀਏ ਕਿ ਇਹ ਗਲਤੀਆਂ ਛੋਟੀਆਂ-ਮੋਟੀਆਂ ਨਾ ਕਰੀਏ। ਤੇ ਜਿਹੜੀ ਟੀਮ ਹੈਗੀ ਹੈ ਨਵੀਨ ਜੀ ਦੀ, ਇਹ ਬੜਾ ਵਧੀਆ ਪੂਰੇ ਸ਼ਹਿਰ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਕੰਮ ਕਰ ਰਹੀ ਹੈ ਤੇ ਇਹਨਾਂ ਨੂੰ ਸਪੋਰਟ ਕਰੀਏ। ਤੇ ਇੱਕ ਤੁਹਾਨੂੰ ਲਾਸਟ ਬੇਨਤੀ ਹੈ ਜਿਹੜੀ ਕਿ ਬੇਜ਼ੁਬਾਨਾਂ ਦਾ ਤੁਸੀਂ ਕੁਝ ਖਾਣ ਲਈ ਉਹਨਾਂ ਨੂੰ ਦਿੰਦੇ ਹੋ, ਲਿਫਾਫਾ ਸਿੱਟਦੇ ਹੋ, ਉਹ ਗਲਤੀ ਨਾ ਕਰੋ। ਬਹੁਤ ਬਹੁਤ ਧੰਨਵਾਦ।